ਮਾਰਕ ਕਾਰਨੀ ਬੇਸ਼ੱਕ ਕੈਨੇਡਾ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ, ਪਰ ਇਸ ਸਮੇਂ ਟੈਰਿਫ ਵਾਰ ਦੇ ਚਲਦਿਆਂ ਚੈਲੰਜ ਕਾਫੀ ਵੱਡੇ ਨੇ ਤੇ ਇਲੈਕਸ਼ਨ ਵੀ ਕਿਸੇ ਸਮੇਂ ਅਨਾਉਂਸ ਕੀਤੀ ਜਾ ਸਕਦੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਕਾਰਨੀ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਉਹ ਸਹੀ ਸਮਾਂ ਆਉਣ ਤੇ ਮਿਲਣਗੇ, ਪਰ ਫਿਲਹਾਲ ਉਹਨਾਂ ਦੀ ਸਰਕਾਰ ਦਾ ਫੋਕਸ ਕੈਨੇਡੀਅਨ ਬਿਜ਼ਨੈਸਸ ਤੇ ਜੌਬਸ ਨੂੰ ਪ੍ਰੋਟੈਕਟ ਕਰਨਾ, ਯੂਰਪੀਅਨ ਯੂਨੀਅਨ ਅਤੇ ਯੂਕੇ ਦੇ ਨਾਲ ਟ੍ਰੇਡ ਟਾਈਜ਼ ਨੂੰ ਮਜ਼ਬੂਤ ਕਰਨਾ ਰਹੇਗਾ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਹੋਰਾਂ ਦੇ ਵੱਲੋਂ ਕੈਨੇਡੀਅਨ ਨੂੰ ਸੰਬੋਧਨ ਕੀਤਾ ਗਿਆ। ਆਪਣੇ ਪਹਿਲੇ ਭਾਸ਼ਣ 'ਚ ਉਹਨਾਂ ਕਿਹਾ ਕਿ ਉਹਨਾਂ ਦੀ ਕੈਬਨਿਟ ਕੈਨੇਡੀਅਨ ਆਰਥਿਕਤਾ ਅਤੇ ਅਮਰੀਕਾ ਵੱਲੋਂ ਦਰਪੇਸ਼ ਚੁਣੌਤੀਆਂ ਨਾਲ ਲੜਨ ਦੇ ਉੱਪਰ ਫੋਕਸ ਕਰੇਗੀ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਦੇਸ਼ ਲਈ ਇਸ ਮਹੱਤਵਪੂਰਨ ਸਮੇਂ ਪ੍ਰਧਾਨ ਮੰਤਰੀ ਵਜੋਂ ਸੇਵਾ ਕਰਨਾ ਇੱਕ ਗੰਭੀਰ ਫਰਜ਼ ਹੈ, ਜਿਸ ਦੇ ਲਈ ਉਹ ਲਗਾਤਾਰ ਕਦਮ ਚੁੱਕਣਗੇ। ਕੈਨੇਡਾ ਦੇ ਪੀਐਮ ਬਣਨ ਮਗਰੋਂ ਮਾਰਕ ਕਾਰਨੀ ਨੇ ਆਪਣੀ ਪਹਿਲੀ ਸਪੀਚ 'ਚ ਇਹ ਵੀ ਸਾਫ਼ ਕੀਤਾ ਕਿ ਉਹਨਾਂ ਦਾ ਅਮਰੀਕਾ ਜਾਣ ਦਾ ਫਿਲਹਾਲ ਕੋਈ ਪਲਾਨ ਨਹੀਂ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦਾ ਫੋਕਸ ਇਸ ਸਮੇਂ ਕੈਨੇਡਾ ਦੇ ਟ੍ਰੇਡ ਨੂੰ ਯੂਰਪ ਅਤੇ ਯੂਕੇ ਦੇ ਨਾਲ ਮਜ਼ਬੂਤ ਕਰਨ ਤੇ ਹੈ। ਕਾਰਨੀ ਨੇ ਜਰਨਲਿਸਟਾਂ ਨੂੰ ਕਿਹਾ ਕਿ ਉਹ ਟਰੰਪ ਨਾਲ ਸਹੀ ਸਮਾਂ ਆਉਣ ਤੇ ਗੱਲ ਕਰਨਗੇ। ਉੱਥੇ ਹੀ ਜਦੋਂ ਕਾਰਨੀ ਅਤੇ ਉਹਨਾਂ ਦਾ ਮੰਤਰੀ ਮੰਡਲ ਸਹੁੰ ਚੁੱਕ ਰਿਹਾ ਸੀ, ਤਾਂ ਉਸ ਸਮੇਂ ਕੈਨੇਡਾ 'ਚ ਮੌਜੂਦ ਅਮਰੀਕਾ ਦੇ ਫੋਰਨ ਅਫੇਅਰ ਮਿਨਿਸਟਰ ਮਾਰਕੋ ਰੂਬੀਓ ਨੇ ਕੈਨੇਡਾ ਦੀ ਸੋਵਰਨਟੀ ਬਾਰੇ ਵਿਵਾਦਤ ਟਿੱਪਣੀ ਕੀਤੀ, ਜਿਸ ਵਿੱਚ ਉਹਨਾਂ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਟਰੰਪ ਦਾ ਮੰਨਣਾ ਹੈ ਕਿ ਕੈਨੇਡਾ ਲਈ ਅਮਰੀਕਾ 'ਚ ਸ਼ਾਮਲ ਹੋਣਾ ਬਿਹਤਰ ਹੋਏਗਾ। ਉੱਥੇ ਹੀ ਰੂਬੀਓ ਦੀਆਂ ਟਿੱਪਣੀਆਂ ਬਾਰੇ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਉੱਪਰ ਕਾਰਨੀ ਨੇ ਸੰਖੇਪ ਜਵਾਬ ਦਿੱਤਾ ਕਿ ਇਹ ਪਾਗਲਪਨ ਹੈ, ਹੋਰ ਕੁਝ ਨਹੀਂ ਹੈ। ਕਾਬਲੇ ਗੌਰ ਹੈ ਕਿ ਮਾਰਕ ਕਾਰਨੀ ਦੇ ਵੱਲੋਂ ਬੇਸ਼ੱਕ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲ ਲਿਆ ਗਿਆ ਹੈ ਤੇ ਨਵੀਂ ਕੈਬਨਿਟ ਨੇ ਵੀ ਆਪਣੀ ਸਹੁੰ ਚੁੱਕ ਲਈ ਹੈ, ਪਰ ਕਿਸੇ ਸਮੇਂ ਵੀ ਇਲੈਕਸ਼ਨ ਸੰਭਵ ਹੈ, ਕਿਉਂਕਿ ਮਾਰਕ ਕਾਰਨੀ ਸ਼ਾਇਦ ਹਾਊਸ ਰਿਜ਼ਿਊਮ ਹੋਣ ਤੋਂ ਪਹਿਲਾਂ ਹੀ ਇਲੈਕਸ਼ਨ ਦੀ ਅਨਾਉਂਸਮੈਂਟ ਕਰ ਸਕਦੇ ਨੇ। ਸਮੇਂ-ਸਮੇਂ ਤੇ ਆਏ ਸਰਵੇਸ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਮਾਰਕ ਕਾਰਨੀ ਦੇ ਲਿਬਰਲ ਲੀਡਰ ਬਣਨ ਤੋਂ ਬਾਅਦ ਫੈਡਰਲ ਲਿਬਰਲਸ ਦੇ ਨੰਬਰ ਕੰਜ਼ਰਵੇਟਿਵਸ ਦੇ ਮੁਕਾਬਲੇ ਕਾਫੀ ਸੁਧਰੇ ਨੇ ਤੇ ਦੋਵੇਂ ਪਾਰਟੀਆਂ ਲਗਭਗ ਬਰਾਬਰੀ ਤੇ ਨੇ। ਬਹੁਤ ਸਾਰੇ ਸਰਵੇਸ ਤੋਂ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਵੀ ਆਖਿਆ ਗਿਆ ਕਿ ਮਾਰਕ ਕਾਰਨੀ ਦੀ ਅਗਵਾਈ ਦੇ ਵਿੱਚ ਫੈਡਰਲ ਲਿਬਰਲਸ ਦੁਬਾਰਾ ਤੋਂ ਮੈਜੋਰਟੀ ਦੀ ਸਰਕਾਰ ਬਣਾਉਣ 'ਚ ਕਾਮਯਾਬ ਹੋਣਗੇ, ਪਰ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਇਹ ਫੈਸਲਾ ਕੈਨੇਡੀਅਨਸ ਨੇ ਕਰਨਾ ਹੈ ਕਿ ਇਸ ਟ੍ਰੇਡ ਵਾਰ ਦੇ ਸਮੇਂ ਆਰਥਿਕ ਚੁਣੌਤੀਆਂ ਨੂੰ ਦਰਪੇਸ਼ ਦੇਖਦੇ ਹੋਏ ਕੈਨੇਡੀਅਨਸ ਕਿਸ ਪਾਰਟੀ ਦੇ ਹੱਕ 'ਚ ਫਤਵਾ ਦਿੰਦੇ ਨੇ।